NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਰਾਜ ਸਭਾ ਦੇ ਚੱਲ ਰਹੇ ਬਜਟ ਸੈਸ਼ਨ ਵਿੱਚ ਲੁਧਿਆਣਾ ਤੋਂ ਸੰਸਦ ਮੈਂਬਰ ਰਾਜ ਸਭਾ ਸੰਜੀਵ ਅਰੋੜਾ ਵੱਲੋਂ ਪੁੱਛੇ ਗਏ ਸਾਈਬਰ ਹਮਲੇ ਦੇ ਰੁਝਾਨਾਂ ਅਤੇ ਮਹੱਤਵਪੂਰਨ ਖੇਤਰਾਂ ਲਈ ਸਾਈਬਰ ਲਚਕਤਾ ਵਿੱਚ ਵਾਧਾ ਬਾਰੇ ਸਵਾਲਾਂ ਦੇ ਜਵਾਬ ਵਿੱਚ ਕੇਂਦਰੀ ਇਲੈਕਟ੍ਰੋਨਿਕਸ ਅਤੇ ਸੂਚਨਾ ਤਕਨਾਲੋਜੀ ਰਾਜ ਮੰਤਰੀ ਜਿਤਿਨ ਪ੍ਰਸਾਦਾ ਨੇ ਪਿਛਲੇ 5 ਸਾਲਾਂ ਵਿੱਚ ਸਾਈਬਰ ਸੁਰੱਖਿਆ ਘਟਨਾਵਾਂ ਦੀ ਕੁੱਲ ਗਿਣਤੀ ਦਾ ਡਾਟਾ ਪ੍ਰਦਾਨ ਕੀਤਾ ਹੈ, ਜਿਸ ਤੋਂ ਪਤਾ ਚੱਲਦਾ ਹੈ ਕਿ 2020 ਤੋਂ 2024 ਤੱਕ ਸਾਈਬਰ ਸੁਰੱਖਿਆ ਘਟਨਾਵਾਂ ਦੀ ਗਿਣਤੀ ਵਿੱਚ ਲਗਭਗ 76.25% ਵਾਧਾ ਹੋਇਆ ਹੈ। ਅਰੋੜਾ ਦੇ ਅਨੁਸਾਰ ਮੰਤਰੀ ਨੇ ਆਪਣੇ ਜਵਾਬ ਵਿੱਚ ਜ਼ਿਕਰ ਕੀਤਾ ਕਿ CERT ਇਨ ਵੱਲੋਂ ਰਿਪੋਰਟ ਕੀਤੀ ਗਈ ਅਤੇ ਟਰੈਕ ਕੀਤੀ ਗਈ ਜਾਣਕਾਰੀ ਦੇ ਅਨੁਸਾਰ ਪਿਛਲੇ 5 ਸਾਲਾਂ ਵਿੱਚ ਸਾਈਬਰ ਸੁਰੱਖਿਆ ਘਟਨਾਵਾਂ ਦੀ ਸਾਲ-ਵਾਰ ਕੁੱਲ ਗਿਣਤੀ ਇਸ ਪ੍ਰਕਾਰ ਹੈ: 2020 11,58,208, 2021 ਵਿੱਚ 14,02,809, 2022 ਵਿੱਚ 13,91,457, 2023 ਵਿੱਚ 15,92,917 ਅਤੇ 2024 ਵਿੱਚ 20,41,360 ਹੈ। ਮੰਤਰੀ ਨੇ ਆਪਣੇ ਜਵਾਬ ਵਿੱਚ ਜ਼ਿਕਰ ਕੀਤਾ ਕਿ ਸਰਕਾਰ ਦੀਆਂ ਨੀਤੀਆਂ ਦਾ ਉਦੇਸ਼ ਆਪਣੇ ਉਪਭੋਗਤਾਵਾਂ ਲਈ ਇੱਕ ਖੁੱਲ੍ਹਾ, ਸੁਰੱਖਿਅਤ, ਭਰੋਸੇਮੰਦ ਅਤੇ ਜਵਾਬਦੇਹ ਇੰਟਰਨੈਟ ਯਕੀਨੀ ਬਣਾਉਣਾ ਹੈ। Indian Computer Emergency Response Team CERT IN ਨੂੰ ਇਨਫੋਰਮੇਸ਼ਨ ਟੈਕਨੋਲੋਜੀ ਐਕਟ 2000 ਦੀ ਧਾਰਾ 70B ਦੇ ਉਪਬੰਧਾਂ ਦੇ ਤਹਿਤ ਸਾਈਬਰ ਸੁਰੱਖਿਆ ਘਟਨਾਵਾਂ ਦਾ ਜਵਾਬ ਦੇਣ ਲਈ ਰਾਸ਼ਟਰੀ ਏਜੰਸੀ ਵਜੋਂ ਮਨੋਨੀਤ ਕੀਤਾ ਗਿਆ ਹੈ। ਵੱਖ-ਵੱਖ ਖੇਤਰਾਂ ਵਿੱਚ ਸੰਗਠਨਾਂ ਨਾਲ ਚੇਤਾਵਨੀਆਂ ਸਾਂਝੀਆਂ ਕਰਨ ਲਈ ਹੇਠ ਲਿਖੇ ਅਨੁਸਾਰ ਉਪਾਅ ਵੀ ਕੀਤੇ ਗਏ ਹਨ, ਜਿਨ੍ਹਾਂ ਵਿੱਚ ਸਿਖਲਾਈ ਸੈਸ਼ਨ, CERT ਇਨ ਵੱਲੋਂ ਉਦਯੋਗ ਮਾਹਿਰਾਂ ਨਾਲ AI ਸੰਚਾਲਿਤ ਸਾਈਬਰ ਸੁਰੱਖਿਆ ਖਤਰੇ ਅਤੇ IoT ਸੁਰੱਖਿਆ ਸਿਖਲਾਈ ਸ਼ਾਮਲ ਹੈ। ਧਮਕੀ ਖੁਫੀਆ ਐਕਸਚੇਂਜ CERT ਇਨ ਵੱਲੋਂ ਵੱਖ-ਵੱਖ ਖੇਤਰਾਂ ਵਿੱਚ ਅਨੁਕੂਲਿਤ ਚੇਤਾਵਨੀਆਂ ਸਾਂਝੀਆਂ ਕਰਨ ਲਈ ਸਵੈ ਚਾਲਿਤ ਪਲੇਟਫਾਰਮ ਹੈ। National Cyber Coordination Centre cyber space ਨੂੰ ਖਤਰਿਆਂ ਲਈ ਸਕੈਨ ਕਰਦਾ ਹੈ, ਏਜੰਸੀਆਂ ਵਿਚਕਾਰ ਤਾਲਮੇਲ ਦੀ ਸਹੂਲਤ ਦਿੰਦਾ ਹੈ। ਸੁਰੱਖਿਆ ਆਡਿਟਿੰਗ ਸੰਗਠਨ ਜਾਣਕਾਰੀ ਸੁਰੱਖਿਆ ਦੇ ਸਭ ਤੋਂ ਵਧੀਆ ਅਭਿਆਸਾਂ ਦਾ ਸਮਰਥਨ ਕਰਨ ਲਈ CERT ਇਨ ਵੱਲੋਂ 191 ਸੰਗਠਨ ਸੂਚੀਬੱਧ ਕੀਤੇ ਗਏ ਹਨ, ਜਿਨ੍ਹਾਂ ਵਿੱਚ ਸਾਈਬਰ ਸਵੱਛਤਾ ਕੇਂਦਰ ਦੁਰਭਾਵਨਾਪੂਰਨ ਪ੍ਰੋਗਰਾਮਾਂ ਦਾ ਪਤਾ ਲਗਾਉਂਦਾ ਹੈ ਅਤੇ ਹਟਾਉਂਦਾ ਹੈ, ਉਪਕਰਨਾਂ ਤੇ ਵਧੀਆ ਅਭਿਆਸਾਂ ਦਾ ਪ੍ਰਦਾਨ ਕਰਦਾ ਹੈ। ਚੇਤਾਵਨੀਆਂ ਅਤੇ ਸਲਾਹਾਂ ਸਾਈਬਰ ਖਤਰਿਆਂ, ਕਮਜ਼ੋਰੀਆਂ ਅਤੇ ਪ੍ਰਤੀਰੋਧਕ ਉਪਾਵਾਂ ਬਾਰੇ ਨਿਰੰਤਰ ਚੇਤਾਵਨੀਆਂ ਦਿੰਦਾ ਹੈ। ਸਾਈਬਰ ਸੰਕਟ ਪ੍ਰਬੰਧਨ ਯੋਜਨਾ ਸਾਰੀਆਂ ਸਰਕਾਰੀ ਅਤੇ ਮਹੱਤਵਪੂਰਨ ਖੇਤਰ ਦੀਆਂ ਸੰਸਥਾਵਾਂ ਲਈ ਸਾਈਬਰ ਹਮਲਿਆਂ ਦਾ ਮੁਕਾਬਲਾ ਕਰਨ ਅਤੇ ਲਚਕੀਲਾਪਨ ਵਧਾਉਣ ਲਈ ਹੈ।
ਸਾਈਬਰ ਸੁਰੱਖਿਆ ਮੌਕ ਡਰਿਲਜ਼ 108 ਡਰਿਲਜ਼ ਕੀਤੇ ਗਏ, ਜਿਨ੍ਹਾਂ ਵਿੱਚ 1435 ਸੰਗਠਨਾਂ ਨੇ ਸਾਈਬਰ ਸੁਰੱਖਿਆ ਸਥਿਤੀ ਦਾ ਮੁਲਾਂਕਣ ਕੀਤਾ। ਸਾਈਬਰ ਸੁਰੱਖਿਆ ਨਿਰਦੇਸ਼ ਅਪ੍ਰੈਲ 2022 ਵਿੱਚ ਜਾਰੀ ਕੀਤੇ ਗਏ, ਜੋ ਕਿ ਜਾਣਕਾਰੀ ਸੁਰੱਖਿਆ ਅਭਿਆਸਾਂ ਤੇ ਘਟਨਾ ਰਿਪੋਰਟਿੰਗ ਨੂੰ ਕਵਰ ਕਰਦੇ ਸਨ। ਸੁਰੱਖਿਅਤ ਐਪਲੀਕੇਸ਼ਨ ਡਿਜ਼ਾਈਨ ਦਿਸ਼ਾ ਨਿਰਦੇਸ਼ ਸਤੰਬਰ 2023 ਵਿੱਚ ਜਾਰੀ ਕੀਤੇ ਗਏ ਅਤੇ ਜਨਤਕ ਖੇਤਰ ਦੀਆਂ ਸੰਸਥਾਵਾਂ ਲਈ ਅਕਤੂਬਰ 2024 ਵਿੱਚ SBOM ਦਿਸ਼ਾ ਨਿਰਦੇਸ਼ ਸਨ। ਸੂਚਨਾ ਸੁਰੱਖਿਆ ਦਿਸ਼ਾ ਨਿਰਦੇਸ਼ ਜੂਨ 2023 ਵਿੱਚ ਸਰਕਾਰੀ ਸੰਸਥਾਵਾਂ ਲਈ ਜਾਰੀ ਕੀਤੇ ਗਏ, ਜੋ ਕਿ ਵੱਖ-ਵੱਖ ਸੁਰੱਖਿਆ ਖੇਤਰਾਂ ਨੂੰ ਕਵਰ ਕਰਦੇ ਹਨ। CSIRT fin operation ਵਿੱਤੀ ਖੇਤਰ ਵਿੱਚ ਸਾਈਬਰ ਸੁਰੱਖਿਆ ਘਟਨਾਵਾਂ ਦਾ ਜਵਾਬ ਦੇਣਾ ਹੈ। ਸਿਖਲਾਈ ਪ੍ਰੋਗਰਾਮ ਨੈਟਵਰਕ ਅਤੇ ਸਿਸਟਮ ਪ੍ਰਸ਼ਾਸਕਾਂ ਅਤੇ CISO ਲਈ ਨਿਯਮਤ ਸਿਖਲਾਈ 2024 ਵਿੱਚ 12,014 ਅਧਿਕਾਰੀਆਂ ਨੂੰ ਸਿਖਲਾਈ ਦਿੱਤੀ ਗਈ।